ਉਹਨੂੰ ਮੈਸੇਜ ਬਹੁਤ ਹੀ ਆ ਰਹੇ ਆ, ਦਸ ਮਿੰਟ ਬੈਠੇ ਹੋਣਗੇ।
ਰੋਕਦੇ ਹੀ ਨਹੀਂ ਇੱਕ ਜਗ੍ਹਾ ਤੇ, ਲੋਕਾਂ ਨੂੰ ਤਾਂ ਫੇਰ ਹੀ ਫੋਟੋ ਕਰੀਏ।
ਹਾਂ, ਇੱਥੇ ਕਰ ਲਓ, ਉੱਥੇ ਐਮਐਲਏ ਖੜੂਗਾ ਤੇ ਉੱਥੇ ਕਰਿਆ ਫੋਟੋ ਹੈ। ਪੰਜਾਂ ਦੇ ਉੱਪਰ ਮੌਜੂਦ ਆ ਇਸ ਵੇਲੇ ਵਿਧਾਇਕ ਨਰੇਸ਼ ਕਟਾਰੀਆ, ਜਿਹੜੇ ਕਿ ਇਸ ਅ, ਕਾਫਲੇ ਦੀ ਜਿਹੜੀ ਅਗਵਾਈ ਕਰ ਰਹੇ ਨੇ। ਇੱਥੇ ਦੇਖ ਰਹੇ ਆ ਜੀ, ਇਹ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ ਰਸਦ ਲੈ ਕੇ ਪਹੁੰਚੀਆਂ ਨੇ ਤੇ ਇੱਥੇ ਪਿੰਡਾਂ ਦੇ ਸਰਪੰਚ ਪੰਚ ਉਹ ਵੀ ਪਹੁੰਚੇ ਨੇ। ਕੀ ਕੀ ਲੈ ਕੇ ਪਹੁੰਚੇ ਨੇ, ਕਿਹੜੇ ਕਿਹੜੇ ਪਿੰਡ ਤੋਂ ਆਏ ਨੇ, ਗੱਲਬਾਤ ਕਰਦੇ ਆ। ਵੀਰ ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਲੌਕੇ ਕਲਾਂ ਤੋਂ ਜੀ।
ਕੀ ਲੈ ਕੇ ਪਹੁੰਚੇ ਹੋ?
ਸਰਪੰਚ ਸੁਖਚੈਨ ਸਿੰਘ। ਅਸੀਂ ਦੇ- ਅਹ ਚੋਕਰ, ਦਾਣਾ, ਤੂੜੀ ਇਹ ਸਮਾਨ ਲੈ ਕੇ ਪਹੁੰਚੇ ਆ। ਸਾਡੇ ਲੋਕੇ ਕਲਾਂ ਤੋਂ ਅਸੀਂ ਦੋ ਸਰਪੰਚਾਂ ਦੋਵੇਂ ਟਰਾਲੀਆਂ ਨਾਲ, ਦੋ ਟਰਾਲੀਆਂ ਨਾਲ ਚੋਕਰ ਨਾਲ ਸਮਾਨ ਸਾਰੀ ਰਸਦ ਲੈ ਕੇ ਆਏ ਆ।
ਅਹ ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ, ਲੋਕੇ ਕਲਾਂ ਤੋਂ ਜਿਹੜੇ ਪਹੁੰਚੇ ਨੇ, ਦੋ ਸਰਪੰਚ ਨੇ ਤੇ ਉਹਨਾਂ ਵੱਲੋਂ ਜਿਹੜੀ ਇਹ ਰਸਦ ਆ ਇਹ ਲੈ ਕੇ ਇੱਥੇ ਪਹੁੰਚੇ ਨੇ। ਇੱਥੇ ਅਹ ਨਗਰ ਕੌਂਸਲ ਦੇ ਜਿਹੜੇ ਅਹ ਪ੍ਰਧਾਨ ਨੇ ਗੁਰਪ੍ਰੀਤ ਸਿੰਘ ਜੱਜ, Shankar Kataria, ਇੱਥੇ ਸਾਰੇ ਪਹੁੰਚੇ ਹੋਏ ਨੇ। ਅਹ ਹੋਰ ਵੀ ਪਿੰਡਾਂ ਦੇ ਜਿਹੜੇ ਅਹ ਵੀਰ ਜੀ, ਕੀ ਪਹੁੰਚੇ ਲੈ ਕੇ ਤੁਸੀਂ?
ਬਾਈ, ਤੂੜੀ ਤੇ ਚੋਕਰ ਤੇ ਫੀਡ ਲੈ ਕੇ ਪਹੁੰਚੇ।
ਕਿਹੜੇ ਪਿੰਡ, ਕਿਹੜਾ ਆਪਣਾ?
ਠੱਠਾ ਕਿਸ਼ਨ ਸਿੰਘ।
ਅਹ ਠੱਠਾ ਕਿਸ਼ਨ ਸਿੰਘ ਤੋਂ ਤੂੜੀ ਤੇ ਹੋਰ ਚੋਕਰ ਵਗੈਰਾ ਲੈ ਕੇ ਪਹੁੰਚੇ ਨੇ ਤੇ ਅਹ ਸ਼ਹਿਰ ਦੇ ਵੀ ਹੋਰ। ਅਹ ਗੁਰਪ੍ਰੀਤ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਰਸਦ ਜਾ ਰਹੀ ਹੈ?
ਜੋ ਅੱਜ ਬੜਾ ਵਧੀਆ ਉਪਰਾਲਾ ਇਹ ਸ਼੍ਰੀ ਨਰੇਸ਼ ਕਟਾਰੀਆ ਜੀ ਦਾ ਤੇ Shankar Kataria ਜੀ ਦਾ, ਜਿਨ੍ਹਾਂ ਦੀ ਹਿੰਮਤ ਦੇ ਨਾਲ ਅੱਜ ਕਰੀਬ ਕਰੀਬ ਤੁਸੀਂ ਵੇਖ ਸਕਦੇ ਕਿ ਦੋ ਤਿੰਨ ਸੌ ਟਰਾਲੀ ਰਾਸ਼ਨ ਜੋ ਆ ਜੀਰੇ ਸ਼ਹਿਰ ਤੋਂ ਵੀ ਸਾਡੇ ਆੜ੍ਹਤੀਏ ਵੀਰਾਂ ਨੇ, ਨਗਰ ਕੌਂਸਲ ਨੇ, ਕਰਿਆਨਾ ਯੂਨੀਅਨ ਨੇ ਔਰ ਸ਼ੈਲਰ ਯੂਨੀਅਨ ਨੇ ਕਰੀਬ ਕਰੀਬ ਪੰਜ ਸੌ ਦੇ ਕਰੀਬ ਰਾਸ਼ਨ ਦੇ ਜੋ ਜਿਹਦੇ ਵਿੱਚ ਪੰਜ ਕਿਲੋ ਖੰਡ, ਪੰਜ ਕਿਲੋ ਆਟਾ ਔਰ ਦਾਲਾਂ ਔਰ ਨਮਕ ਵਗੈਰਾ ਸਾਰਾ ਇੱਕ ਬਣਾਏ ਪੈਕ ਬਣਾਏ ਹੋਏ ਪੰਜ ਸੌ ਦੇ ਕਰੀਬ ਪੈਕ ਜੋ ਆ ਜੀਰੇ ਸ਼ਹਿਰ ਤੋਂ ਵੀ ਜਾ ਰਿਹਾ। ਇਸੇ ਤਰੀਕੇ ਨਾਲ ਹੀ ਜੀਰੇ ਇਲਾਕੇ ਤੋਂ ਕਟਾਰੀਆ ਸਾਹਿਬ ਦੀ ਔਰ ਸ਼ੰਕਰ ਜੀ ਦੀ ਹਿੰਮਤ ਦੇ ਨਾਲ ਅੱਜ ਤਿੰਨ ਸੌ ਟਰਾਲੀ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਲਈ ਉਹ ਉੱਥੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਾ ਰਹੀ ਹੈ ਜੀ।
ਅਹ
ਬਾਕੀ ਤੁਸੀਂ ਆ ਵੀਡੀਓ ਵੇਖ ਹੀ ਲਿਆ ਜੇ, ਅਣਗਿਣਤ ਟਰਾਲੀਆਂ ਵਾ, ਕੋਈ ਹਿਸਾਬ ਹੀ ਨਹੀਂ, ਗਿਣਤੀ ਹੋ ਹੀ ਨਹੀਂ ਸਕੀ ਵੀ ਇੰਨਾ ਜ਼ਿਆਦਾ ਲੋਕਾਂ ਨੇ ਉਤਸ਼ਾਹ ਵਾ ਲੋਕਾਂ 'ਚ। ਮਾੜਾ ਜਿਹਾ ਮੈਸੇਜ ਲਾਇਆ ਵੀ ਭਰਾਓ ਆਪਾਂ ਮਦਦ ਕਰਨ ਵਾਸਤੇ ਚੱਲਣਾ, ਤੁਸੀਂ ਇੰਨੇ ਵਜੇ ਦਫ਼ਤਰ ਆ ਜਾਇਆ ਜੇ ਲੈ ਕੇ ਜੋ ਵੀ ਫੀਡ ਹੈ ਜਾਂ ਕੋ, ਤੇ ਮੇਰਾ ਖਿਆਲ ਕਿੰਨੇ ਸੌ ਟਰਾਲੀ ਭਰ ਕੇ ਆ ਗਈ ਆ, ਜਿਹਦੇ ਵਿੱਚ ਫੀਡ ਵੀ ਆ, ਅਹ ਗੱਠਾਂ ਵੀ ਆ, ਤੂੜੀ ਵੀ ਆ, ਰਾਸ਼ਨ ਵੀ ਆ, ਜਿਹੜਾ ਬੰਦਿਆਂ ਵਾਸਤੇ ਆਪਾਂ ਖੰਡ, ਚਾਹ ਪੱਤੀ ਇਹੋ ਜਿਹਾ ਸਮਾਨ ਵੀ ਆ।
ਬਹੁਤ ਜ਼ਿਆਦਾ ਕਈ ਕਹਿ ਦਿੰਦੇ ਆ ਉੱਥੋਂ ਮੁੱਖ ਮੰਤਰੀ ਸਾਹਿਬ ਮੁੜ ਗਏ। ਮੁੱਖ ਮੰਤਰੀ ਦੀ ਟੀਮ ਜਦੋਂ ਕੰਮ ਕਰੀ ਜਾਂਦੀ ਆ ਤੇ ਮੁੱਖ ਮੰਤਰੀ ਕਿਤੇ ਪਿੱਛੇ ਰਹਿ ਗਿਆ, ਉਹ ਵੀ ਉਹਨਾਂ ਨੂੰ ਵੀ ਜਿੱਥੇ ਕਿਤੇ ਜ਼ਿਆਦੀ ਆਫਤ ਆਈ ਉੱਥੇ ਗਏ ਹੋਣਗੇ। ਇਹ ਨਹੀਂ ਵੀ ਉਹ ਕਿਤੇ ਹੜ੍ਹ ਪੀੜਤਾਂ ਦਾ ਪਤਾ ਨਹੀਂ ਲੈਂਦੇ, ਉਹ ਉਦੋਂ ਦੇ ਹੜ੍ਹ ਪੀੜਤਾਂ ਦੇ ਵਿੱਚ ਹੀ ਲੱਗੇ ਹੋਏ ਆ। ਇੱਥੋਂ ਤੱਕ ਉਹਨਾਂ ਨੇ ਆਪਦਾ ਹੈਲੀਕਾਪਟਰ ਵੀ, ਜਿਹੜੇ ਫਸੇ ਹੋਏ ਬੰਦੇ ਉਹਨਾਂ ਨੂੰ ਕੱਢਣ ਵਾਸਤੇ ਆਪਦਾ ਹੈਲੀਕਾਪਟਰ ਵੀ ਦੇਤਾ। ਤੇ ਜੋ ਮੈਂ ਸਾਰੇ ਸੰਗਤ ਦਾ ਜਿਹੜੇ ਵੀ ਸਮਾਨ ਲੈ ਕੇ ਆਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਐਮਐਲਏ ਸਾਹਿਬ, ਕਿਵੇਂ ਵੰਡਿਆ ਜਾਏਗਾ ਰਾਸ਼ਨ ਜਿਹੜਾ ਤੁਸੀਂ ਲੈ ਕੇ ਜਾ ਰਹੇ ਹੋ?
ਮੇਰੇ ਕੋਲੇ ਅਸੀਂ ਉੱਥੇ ਜਿਹੜੇ ਕੈਂਪ ਲਾਏ ਆ, ਉੱਥੇ ਲਿਸਟਾਂ ਬਣੀਆਂ, ਉਹਨਾਂ ਦੇ ਮੁਤਾਬਕ ਵੰਡਾਂਗੇ।
ਕਿੰਨੇ ਕੁ ਪਿੰਡ ਕਵਰ ਕਰਨ ਦਾ ਤੁਹਾਡਾ ਹੈਗਾ?
ਕਿਉਂਕਿ ਪਿਛਲੀ ਵਾਰ ਕਈਆਂ ਲੋਕਾਂ ਦੇ ਘਰਾਂ 'ਚ ਚਲਾ ਗਿਆ, ਨਜਾਇਜ਼ ਘਰਾਂ 'ਚ ਚਲਾ ਗਿਆ।
ਨਜਾਇਜ਼ ਐਤਕੀ ਨਹੀਂ ਨਜਾਇਜ਼ ਜਾਣ ਦੇਣਾ। ਤੇ ਇਸ ਵਾਰੀ ਉੱਥੇ ਕੈਂਪਾਂ ਦੇ ਵਿੱਚ ਬੈਠੇ ਜਿਹੜੇ ਬੰਦੇ, ਉਹਨਾਂ ਨੂੰ ਕਿਹਾ ਲਿਸਟਾਂ ਬਣਾਓ ਵੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਦੇਣਾ ਵਾ। ਇਹ ਨਹੀਂ ਵੀ ਅੱਗੇ ਪਿਛਲੀ ਵਾਰੀ ਬਹੁਤ ਇਸ ਤਰ੍ਹਾਂ ਹੋਇਆ ਵਾ, ਜਿਹੜੇ ਲੋੜ ਜਿਨ੍ਹਾਂ ਨੂੰ ਲੋੜ ਵੀ ਨਹੀਂ ਸੀ ਉਹ ਵੀ ਲੈ ਗਏ, ਪਰ ਐਤਕੀ ਲੋੜਵੰਦਾਂ ਨੂੰ ਦਵਾਂਗੇ। ਰਾਸ਼ਨ ਬਹੁਤ ਆ, ਮਾਲਕ ਦੀ ਕਿਰਪਾ ਨਾਲ ਕਿਸੇ ਕਮੀ ਨਹੀਂ ਗੀ।
ਇਸ ਤੋਂ ਬਾਅਦ ਵੀ ਤੁਹਾਡਾ ਹੈਗਾ ਪ੍ਰੋਗਰਾਮ ਲੈ ਕੇ ਜਾਣ ਦਾ?
ਇਹ ਤੋਂ ਬਾਅਦ ਵੀ ਲਿਆਵਾਂਗੇ ਜੀ, ਇਹ ਤੋਂ ਪਹਿਲਾਂ ਵੀ ਲਗਾਏ ਆ, ਇਹ ਤੋਂ ਪਹਿਲਾਂ ਵੀ ਪਰਸੋਂ ਚੌਥ ਤਿੰਨ ਚਾਰ ਦਿਨ ਹੋ ਗਏ ਸਾਨੂੰ ਜਾਂਦਿਆਂ ਨੂੰ, ਗੱਠਾਂ ਵੀ ਦੇ ਕੇ ਆਉਣੇ ਆ, ਰਾਸ਼ਨ ਵੀ ਦੇ ਕੇ ਆਉਣੇ, ਹਰ ਚੀਜ਼ ਜੋ ਕਿਸੇ ਨੇ ਤਰਪਾਲਾਂ ਮੰਗੀਆਂ ਤਰਪਾਲਾਂ, ਜੋ ਮੰਗਿਆ ਦਿੱਤਾ। ਉਧਰੋਂ ਸਰਕਾਰ ਵੀ ਲੱਗੀ ਹੋਈ ਆ, ਸਰਕਾਰ ਵੀ ਬਹੁਤ ਹਾਈ ਲੈਵਲ ਤੇ, ਸਾਡੇ ਤਹਿਸੀਲਦਾਰ, ਪਟਵਾਰੀ, ਐਸਡੀਐਮ ਸਾਹਿਬ, ਏਡੀਸੀ, ਡੀਸੀ ਸਾਰੇ ਲੱਗੇ ਹੋਏ ਆ ਟੋਟਲ। ਵੀ
ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਹਨਾਂ ਹੜ੍ਹ ਪੀੜਤਾਂ ਵਾਸਤੇ?
ਮੈਂ ਜਿਹੜੇ ਭਰਾ ਵੇਖ ਰਹੇ ਆ ਇਸ ਵੀਡੀਓ ਨੂੰ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਆਪਾਂ ਹੜ੍ਹ ਪੀੜਤ ਜਿੱਥੇ ਵੀ ਤੁਹਾਨੂੰ ਕਿਤੇ ਲੱਗਦਾ, ਸਾਨੂੰ ਇਹ ਨਹੀਂ ਸਾਡੇ ਕੋਲੇ ਆਓ, ਜਿੱਥੇ ਜਿੱਥੇ ਵੀ ਤੁਹਾਨੂੰ ਬੰਨਾਂ ਦੇ ਉੱਤੇ ਕੋਈ ਹੜ੍ਹ ਪੀੜਤ ਲੱਗਦਾ ਉੱਥੇ ਜਾ ਕੇ ਦੇ ਕੇ ਆਓ ਸਮਾਨ, ਕਿਉਂਕਿ ਆਪਾਂ ਹੀ ਇੱਕ ਦੂਜੇ ਦਾ ਸਹਾਰਾ ਬਣਨਾ। ਇਹਨੇ ਨਾਲ ਚਲੋ ਉਹ ਉਹਨਾਂ ਦੀ ਪੂਰਤੀ ਤਾਂ ਨਹੀਂ ਹੋ ਸਕਦੀ ਜਿੰਨਾ ਨੁਕਸਾਨ ਹੋ ਗਿਆ ਵਾ, ਪਰ ਆਪਾਂ ਥੋੜੀ ਬਹੁਤੀ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਥੋੜਾ ਜਿਹਾ ਉੱਚਾ ਚੱਕਾਂਗੇ, ਕਿਉਂ ਪਿਛਲੀ ਵਾਰ ਵੀ ਬਹੁਤ ਨੁਕਸਾਨ ਹੋਇਆ, ਐਤਕੀ ਵੀ ਹੋ ਗਿਆ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ, ਉਹ ਤੋਂ ਬਾਅਦ ਆਪਾਂ ਖਾਦ ਦਾ, ਦਵਾਈਆਂ ਦਾ ਵੀ ਸ਼ੁਰੂ ਕਰਾਂਗੇ ਲੰਗਰ ਲਾਉਣਾ। ਤੇ ਇਹ ਸਾਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਤਗੜੇ ਹੋ ਕੇ ਇਹਨਾਂ ਦੀ ਮਦਦ ਕਰੋ ਹੜ੍ਹ ਪੀੜਤਾਂ ਦੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਹੜ੍ਹ ਪੀੜਤਾਂ ਵਾਸਤੇ ਜੀਰੇ ਤੋਂ ਜਾ ਰਿਹਾ, ਉਸੇ ਤਰ੍ਹਾਂ ਹੀ ਜਿਹੜਾ ਕਿ ਮਖੂ ਮੱਲਾਂ ਵਾਲੇ ਤੋਂ ਵੀ ਜਿਹੜਾ ਲੋਕ ਪਹੁੰਚੇ ਨੇ। ਸ਼ੰਕਰ ਜੀ, ਸ਼ੰਕਰ ਜੀ ਕੀ ਕਹਿਣਾ ਚਾਹੋਗੇ, ਜਿਹੜੇ ਕਿ ਆਪਣੇ ਲੋਕ ਆ ਉਹਨਾਂ ਵਾਸਤੇ ਅੱਜ ਤੁਸੀਂ ਭੇਜ ਰਹੇ ਹੋ, ਹੋਰ ਕੀ ਕੀ ਅਪੀਲ ਕਰਨਾ ਚਾਹੋਗੇ ਇਲਾਕਾ ਵਾਸੀਆਂ ਨੂੰ?
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਵੀ ਪਤਾ ਵਾ ਸਾਰਿਆਂ ਨੂੰ ਕਿ ਜਦੋਂ ਵੀ ਪੰਜਾਬ ਤੇ ਕੋਈ ਮੁਸੀਬਤ ਆਈ ਹੈ, ਪੰਜਾਬੀਆਂ ਨੇ ਸਭ ਤੋਂ ਪਹਿਲਾਂ ਵੱਧ ਚੜ ਕੇ ਸਾਥ ਦਿੱਤਾ ਵਾ। ਤੇ ਤੁਹਾਡੇ ਸਾਹਮਣੇ ਆ ਕਿ ਜੀਰਾ ਹਲਕਾ ਦੇ ਕਿਹੜੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਹੈ, ਸਰਪੰਚ ਹੈ, ਚੇਅਰਮੈਨ ਹੈ, ਸਾਰਿਆਂ ਨੇ ਜਿੰਨਾ ਜਿੰਨਾ ਸੰਯੋਗ ਹੈ ਤੁਹਾਡੇ ਸਾਹਮਣੇ ਹੀ ਹੈ। ਅੱਗੇ ਵੀ ਅਪੀਲ ਇਹੀ ਕਰਦਾ ਮੈਂ ਕਿ ਜਿੰਨੇ ਜੋਗੇ ਹੈਗੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਥੋੜਾ ਥੋੜਾ ਯੋਗਦਾਨ ਪਾਓ ਕਿ ਕਿਹੜੇ ਕਿਸਾਨ ਵੀਰ ਹੈ ਪਾਣੀ ਦੀ ਮਾਰ ਹੇਠ ਆਏ ਆ, ਉਹਨਾਂ ਨੂੰ ਆਪਾਂ ਫੇਰ ਖੜੇ ਕਰੀਏ।
ਜਿਹੜੇ ਕਿ ਹੁਣ ਹੜ੍ਹ ਪੀੜਤਾਂ ਵਿੱਚ ਜਿਹੜਾ ਨੁਕਸਾਨ ਹੈ ਹੋ ਚੁੱਕਾ ਹੈ, ਉਹ ਨੁਕਸਾਨ ਤਾਂ ਪੂਰਾ ਨਹੀਂ ਕੀ- ਕੀਤਾ ਜਾ ਸਕਦਾ ਕਿਉਂਕਿ ਕੁਦਰਤੀ ਆਫਤ ਹੈ, ਕੁਦਰਤੀ ਆਫਤ ਨੂੰ ਕਿਸੇ ਵੀ ਤਰ੍ਹਾਂ ਰੋਕਿਆ ਨਹੀਂ ਜਾ ਸਕਦਾਗਾ। ਬਾਰਿਸ਼ਾਂ ਪਿਛਲੇ ਲਗਾਤਾਰ ਅ, ਕਈ ਦਿਨਾਂ ਤੋਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਜਿਹੜਾ ਕਿ ਇਹ ਅੱਜ ਜਿਹੜਾ ਪਹਿਲਾ ਕਾਫਲਾ ਹੈ, ਇਹ ਅ, ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਜਿਹੜਾ ਕਿ ਇੱਥੇ ਜਿਹੜਾ ਕਿ ਇਹ ਪਹਿਲਾ ਕਾਫਲਾ ਇੱਥੋਂ ਭੇਜਿਆ ਜਾ ਰਿਹਾ ਹੈ। ਮੱਲਾ ਵਾਲੇ ਤੋਂ ਵੀ ਅ, ਵੀਰ ਇੱਥੇ ਪਹੁੰਚੇ ਹੋਏ ਨੇ। ਦਾਤੀ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਜੋ ਅੱਜ ਕੀਤਾ ਜਨਤਾ ਨੇ, ਬਾਊ ਨਰੇਸ਼ ਜੀ ਨੇ, ਸ਼ੰਕਰ ਕਟਾਰੀਏ ਨੇ, ਬਹੁਤ ਵਧੀਆ। ਸਾਡਾ ਮਹਾਂਵੀਰ ਪ੍ਰਧਾਨ ਮੱਲਾਂ ਵਾਲੇ ਤੋਂ ਅਸੀਂ ਬਾਰਾਂ ਟਰਾਲੀਆਂ ਲੈ ਕੇ ਆਏ ਆ ਜੀ, ਇਹ ਚੋਕਰ ਦੀਆਂ ਤੇ ਹੋਰ ਰਾਸ਼ਨ ਬਹੁਤ ਕੁਝ ਲੈ ਕੇ ਆਏ ਆ। ਮੇਰੀ ਇਹੋ ਬੇਨਤੀ ਆ ਵੀ ਜਿਹੜੇ ਉੱਥੇ ਪੀੜਤ ਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਏ ਬੜੇ ਧਿਆਨ ਨਾਲ, ਤੇ ਹੋਰ ਕੋਈ ਮੇਰਾ ਵੀਰ ਇਹੋ ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਹੋਰ ਕੋਈ ਰਾਸ਼ਨ ਨਾ ਲਵੇ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਵੀਰੋ, ਜਿਹੜੇ ਪਾਣੀ 'ਚ ਡੁੱਬੇ ਆ, ਜਿਨ੍ਹਾਂ ਦੇ ਡੰਗਰ ਡੁੱਬੇ ਆ, ਜਿਨ੍ਹਾਂ ਦੇ ਬੱਚੇ ਕੱਲ ਮੈਂ ਵੇਖ ਕੇ ਆਇਆ ਪਾਣੀ 'ਚੋਂ ਕੱਢਦੀ ਵੀ ਸੀਆਰਪੀ ਵੀ ਜਿਹੜੀ ਮਿਲਟਰੀ ਆ ਬਹੁਤ ਹੀ ਸਾਥ ਆ। ਸਾਡੇ ਐਸਐਸਪੀ ਸਾਹਿਬ, ਸਾਡੇ ਡਿਪਟੀ ਸਾਹਿਬ, ਸਾਡੇ ਚਮੇਲੀ ਸਾਹਿਬ, ਥਾਣਾ ਮੱਲਾਂ ਵਾਲੇ ਦੇ ਐਸਐਚਓ ਸਾਹਿਬ, ਉਹ ਵੀ ਲੱਗੇ ਆ, ਪੈਂਟ ਉਹਨਾਂ ਦੀ ਲਾਈ ਆ, ਜੁੱਤੀ ਹੱਥ 'ਚ ਆ, ਉਹ ਵੀ ਬਹੁਤ ਮਿਹਨਤ ਕਰ ਰਹੇ ਸੀ ਸਾਰੀ ਪੁਲਿਸ ਸਾਡੀ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ, ਐਨਡੀਆਰਐਫ ਟੀਮਾਂ ਜਿਹੜੀਆਂ ਕਿ ਬੀਐਸਐਫ ਦੀਆਂ ਟੀਮਾਂ ਲਗਾਤਾਰ ਇਹ ਕੰਮ ਕਰ ਰਹੀਆਂ ਨੇ, ਉਸ ਕੰਮ ਦੇ ਤਹਿਤ ਜਿਹੜਾ ਉਹਨਾਂ ਵੱਲੋਂ ਜੀ ਜਾਨ ਦੇ ਨਾਲ ਇਹ ਕੰਮ ਕੀਤਾ ਜਾ ਰਿਹਾ। ਉਸੇ ਤਰ੍ਹਾਂ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਜਿਹੜਾ ਕਿ ਇਹ ਅੱਜ ਕਾਫਲਾ ਜਿਹੜਾ ਭੇਜਿਆ ਗਿਆ, ਜਿਹੜਾ ਇਹ ਇਸ ਵੇਲੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜਾ ਇਹ ਇਸ ਵੇਲੇ ਜਿਹੜਾ ਇਹ ਟਰੈਕਟਰ ਟਰਾਲੀਆਂ ਜਿਹੜੀਆਂ ਇਹ ਚੌਕਰਾਂ ਦੀਆਂ, ਤੂੜੀ ਦੀਆਂ ਤੇ ਹੋਰ ਸਮਾਨ ਦੀਆਂ ਜਿਹੜੀਆਂ ਲੈ ਕੇ ਇੱਥੋਂ ਲੋਕ, ਸਰਪੰਚ, ਮੈਂਬਰ ਜਿਹੜੇ ਕਿ ਇੱਥੋਂ ਚੱਲ ਰਹੇ ਨੇ ਤੇ ਉਹਨਾਂ ਵੱਲੋਂ ਜਿਹੜਾ ਕਿ ਇਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਸਮਾਨ ਹੈ ਇਹ ਉਹਨਾਂ ਹੜ੍ਹ ਪੀੜਤਾਂ ਵਾਸਤੇ ਲੈ ਕੇ ਜਾਇਆ ਜਾ ਰਿਹਾ, ਜਿਹੜੇ ਕਿ ਲੋਕ ਉੱਥੇ ਇਸ ਵੇਲੇ ਪਾਣੀ ਦੇ ਵਿੱਚ ਦੱਬ ਕੁਚਲ ਚੁੱਕੇ ਨੇ, ਜਿਨ੍ਹਾਂ ਦੇ ਘਰ ਰੁੜ ਗਏ ਨੇ, ਜਿਨ੍ਹਾਂ ਦੇ ਮਕਾਨ ਦੀਆਂ ਛੱਤਾਂ ਡਿੱਗ ਪਈਆਂ ਨੇ, ਡੰਗਰਾਂ ਨੂੰ ਖਾਣ ਵਾਸਤੇ ਕੁਛ ਨਹੀਂਗਾ, ਉਹਨਾਂ ਨੂੰ ਚਾਰਾ ਤੇ ਹੋਰ ਰਸਦ ਦੇਣ ਵਾਸਤੇ ਜਿਹੜਾ ਇਹ ਇਹ ਕੰਮ ਕੀਤਾ ਜਾ ਰਿਹਾ। ਪਹਿਲਾ ਜਿਹੜਾ ਕਾਫਲਾ ਹੈ ਇਹ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਮਦਦ ਪਹਿਲਾਂ ਵੀ ਕੀਤੀ ਜਾ ਰਹੀ ਹੈ, ਲਗਾਤਾਰ ਪਿਛਲੇ ਪਿਛਲੇ ਦਿਨਾਂ ਤੋਂ ਕੀਤੀ ਜਾ ਰਹੀ ਹੈ। ਵੀਰ ਮੌਜੂਦ ਨੇ ਸਾਡੇ ਨਾਲ। ਵੀਰ ਜੀ, ਕਿੱਥੋਂ ਆਏ?
ਮੱਲਾਂ ਵਾਲੇ ਖਾਸ ਤੋਂ ਜੀ, ਵਾਰਡ ਨੰਬਰ ਦੋ ਐਮਸੀ ਬੂਟਾ ਸਿੰਘ ਬੂਟਾ ਸਿੰਘ ਜੀ।
ਕੀ ਕਹਿਣਾ ਚਾਹੋਗੇ? ਕੀ ਨਾ ਕੀ ਕਹਿਣਾ ਚਾਹੋਗੇ, ਕੀ ਲੈ ਕੇ ਆਏ ਤੁਸੀਂ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੂੜੀ ਤੇ ਚੋਕਰ ਲੈ ਕੇ ਆਏ ਜੀ ਮੱਲਾਂ ਵਾਲੇ ਤੋਂ, ਤੇ ਨਾਲ ਪਾਣੀ ਲੈ ਕੇ ਆਏ ਆ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਜਿਹੜੇ ਬੰਦੇ ਵਿਚਾਰੇ ਹੜ੍ਹ ਪੀੜਤ ਨੇ, ਕਈ ਵਾਰੀ ਪਿਛਲੀ ਵਾਰ ਦੋ ਹਜ਼ਾਰ ਤੇਈ ਚ ਇਹ ਚੱਲਿਆ ਕੰਮ ਕਿ ਕਿਹੜੇ ਹੜ੍ਹ ਪੀੜਤ ਸੀ ਉਹਨਾਂ ਨੂੰ ਚੀਜ਼ਾਂ ਨਹੀਂ ਮਿਲੀਆਂ, ਕਿਹੜੇ ਉਰਲੇ ਪਾਸੇ ਸੁੱਕੇ ਵਾਲੇ ਪਾਸੇ ਸੀ ਉਹ ਲੋਕ ਜ਼ਿਆਦਾ ਲੈ ਗਏ ਰਾਸ਼ਨ। ਉਹਨਾਂ ਨੇ ਮੰਨ ਕੇ ਚਲੋ ਬਾਜ਼ਾਰ ਦੇ ਵਿੱਚ ਫਿਰ ਵੇਚ ਦੁਬਾਰਾ ਵੇਚੇ ਵੀ, ਸਮਾਨ ਵੇਚਿਆ ਵੀ। ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਮੰਨ ਕੇ ਚਲੋ ਜਿਹੜੇ ਹੜ੍ਹ ਪੀੜਤ ਤੇ ਉਹਨਾਂ ਉਹਨਾਂ ਨੂੰ ਇਹ ਚੀਜ਼ ਸਭ ਤੋਂ ਪਹਿਲ ਪਹਿਲ ਉਹਨਾਂ ਨੂੰ ਦਿੱਤੀ ਜਾਵੇ। ਜੇ ਕੋਈ ਮਾੜਾ ਗਰੀਬ ਮਾਤੜ ਕੋਈ ਇੱਧਰ ਵਾਲਾ ਵੀ ਹੈਗਾ, ਉਹਨਾਂ ਨੂੰ ਵੀ ਦਿੱਤੀ ਜਾਊਗੀ, ਪਰ ਪਹਿਲ ਦੇ ਆਧਾਰ ਤੇ ਕਿਹਨਾਂ ਨੂੰ ਪਾਣੀ 'ਚ ਡੁੱਬੇ ਹੋਏ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਦਿੱਤੀ ਜਾਵੇ। ਅਸੀਂ ਨਰੇਸ਼ ਕਟਾਰੀਆ ਤੇ ਸ਼ੰਕਰ ਕਟਾਰੀਆ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇੰਨਾ ਉਪਰਾਲਾ ਕੀਤਾ। ਇੱਕ ਫੋਨ ਕਾਲ ਤੇ ਇੰਨਾ ਲੰਮਾ ਇਕੱਠ ਸਾਨੂੰ ਵੇਖਣ ਨੂੰ ਮਿਲਿਆ। ਅਸੀਂ ਬਹੁਤ ਇਹਨਾਂ ਦੇ ਧੰਨਵਾਦੀ ਹਾਂ।
ਜਿਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਕਹਿੰਦੀ ਕਿ ਲੋਕਾਂ ਦੇ ਹੱਕ ਵਿੱਚ ਖੜੇ ਆ, ਪਰ ਉਸੇ ਵੱਲੋਂ ਅੱਜ ਇੱਥੇ ਇਹ ਕਾਫਲਾ ਵੀ ਲੋਕਾਂ ਦੇ ਹੱਕ ਦੇ ਵਿੱਚ ਖੜਿਆ ਦਿਸ ਰਿਹਾ, ਇਹ ਜਿਨ੍ਹਾਂ ਵੱਲੋਂ ਅੱਜ ਇੱਕ ਕਾਲ ਕਰਨ ਤੇ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਇੱਕ ਕਾਲ ਕੀਤੀ ਗਈ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਜਿਹੜੀਆਂ ਇਸ ਜਗ੍ਹਾ ਤੇ ਜਿਹੜੀਆਂ ਪਹੁੰਚ ਚੁੱਕੀਆਂ ਨੇ, ਤੇ ਜਿਨ੍ਹਾਂ ਵੱਲੋਂ ਰਸਦ, ਖਾਣ ਪੀਣ ਦਾ ਸਮਾਨ ਵੀ ਸ਼ਹਿਰ ਦੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਸੀ ਗੁਰਪ੍ਰੀਤ ਸਿੰਘ ਜੱਜ, ਉਹਨਾਂ ਵੱਲੋਂ ਅਹ, ਪੰਜ ਸੌ ਦੇ ਕਰੀਬ ਜਿਵੇਂ ਲਿਫਾਫਾ ਦੱਸਿਆ ਜਾ ਰਿਹਾ, ਆਟਾ, ਦਾਲ, ਖੰਡ, ਚਾਹ ਪੱਤੀ, ਇਹ ਚੀਜ਼ਾਂ ਜਿਹੜੀਆਂ ਭੇਜੀਆਂ ਗਈਆਂ। ਉਹਨਾਂ ਵੱਲੋਂ ਇਹ ਸ਼ਹਿਰ ਦੇ ਅਲੱਗ-ਅਲੱਗ ਸੰਸਥਾਵਾਂ ਵੱਲੋਂ, ਆੜ੍ਹਤੀਆਂ ਵੱਲੋਂ, ਅਹ, ਕਰਿਆਨਾ ਯੂਨੀਅਨ ਵੱਲੋਂ, ਹੋਰ ਪ੍ਰਧਾਨਾਂ ਵੱਲੋਂ ਰਲ ਮਿਲ ਕੇ ਜਿਹੜਾ ਇਹ ਇਹ, ਅਹ, ਰਾਸ਼ਨ ਹੈ ਉਹ ਉਹਨਾਂ ਵਾਸਤੇ ਭੇਜਿਆ ਗਿਆ। ਇੱਥੇ ਜਿਹੜਾ ਕਿ ਅਹ, ਚੋਕਰ ਹੈ, ਅਹ, ਤੂੜੀ ਹੈ, ਖਲ ਹੈ, ਖਾਦ ਹੈ, ਜੋ ਕੁਝ ਵੀ ਹੈਗਾ, ਇਹ ਲੋਕਾਂ ਦੀ ਇਹ ਭਲਾਈ ਵਾ- ਅਹ ਸੇਵਾ ਵਾਸਤੇ ਜਿਹੜਾ ਇੱਥੇ ਅਲੱਗ-ਅਲੱਗ ਸਰਪੰਚਾਂ ਵੱਲੋਂ ਅਹ ਭੇਜਿਆ ਜਾ ਰਿਹਾ। ਤੇ ਇਹ ਸਾਰੀ ਅਹ ਵਿਧਾਇਕ ਨਰੇਸ਼ ਕਟਾਰੀਆ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਕੰਮ ਹੈ ਇਹ ਕੀਤਾ ਗਿਆ। ਇੱਕ ਆਵਾਜ਼ ਦੇ ਉੱਪਰ ਇੰਨਾ ਕਾਫਲਾ ਜਿਹੜਾ ਹੈ ਪਹੁੰਚਿਆ ਤੇ ਜਿਨ੍ਹਾਂ ਵੱਲੋਂ ਇਹ ਇਹ ਸੈਂਕੜੇ ਗਿਣਤੀ ਵਿੱਚ ਟਰੈਕਟਰ ਟਰਾਲੇ ਇੱਥੇ ਸਮਾਨ ਲੈ ਕੇ ਪਹੁੰਚੇ ਨੇ। ਤੇ ਅੱਗੇ ਵੀ ਉਹਨਾਂ ਵੱਲੋਂ ਜਿਵੇਂ ਦੱਸਿਆ ਜਾ ਰਿਹਾ ਕਿ ਹੋਰ ਵੀ ਸੇਵਾ ਜਿਹੜੀ ਹੈ ਲਗਾਤਾਰ ਇਹ ਕਰਦੇ ਰਹਾਂਗੇ ਤੇ ਇਹ ਹੜ੍ਹ ਪੀੜਤਾਂ ਦੀ ਸੇਵਾ ਜਿਹੜੀ ਹੈ ਕੀਤੀ ਜਾਵੇਗੀ। ਦੀਪਕ ਭਾਰਗਵ, ਜੀਰਾ।